ਆ ਰਿਕ ਵਾਰਿਕ ਕਰੂ ਭਜਵਤ ਵਾਰਿਕ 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 ਕਰੂ ਭਜਵਤ ਵਾਰਿਕ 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 ਕਰੂ ਭਜਵਤ ਵਾਰਿਕ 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 ਕਰੂ ਭਜਵਤ ਵਾਰਿਕ ਕਰੂ ਭਜਵਤ ਵਾਰਿਕ ਕਰੂ ਆਦਮਤ ਵਾਰਿਕ ਭਜਵਤ ਵਾਰਿਕ ਕਰੂ ਆਦਮਤ ਵਾਰਿਕ ਭਜਵਤ ਵਾਰਿਕ ਕਰੂ ਆਦਮਤ ਵਾਰਿਕ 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 ਕਰੂ ਭਜਵਤ ਵਾਰਿਕ ਹੈ ਰਾਗੇ ਚੂਟਾ ਲਾਉ ਵਰ ਕਵਾਰਿਕ ਕੰ ਭਜਵਤ ਵਾਰਿਕ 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 ਕੰ ਭਜਵਤ ਵਾਰਿਕ ਏ ਵਾਰਿਕ ਵਾਰਿਕ ਕਰੂ ਅਜਮਤ ਵਾਰਿਕ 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 ਕਰੂ ਅਜਮਤ ਵਾਰਿਕ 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 ਕਰੂ ਅਜਮਤ ਵਾਰਿਕ ਹਜਮਤ ਵਾਰਿਕ ਕਰੂ ਅਜਮਤ ਵਾਰਿਕ ਕਰੂ ਅਜਮਤ ਵਾਰਿਕ ਕਰੂ ਅਜਮਤ ਵਾਰਿਕ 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 ਕਰੂ ਚਿੰਦੀ ਪੀੜੂ ਵਾਰਿਕ ਵਾਰਿਕ ਕਰੋ ਹਜਮਤ ਵਾਰਿਕ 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 ਵਾਰਿਕ ਕਰੋ ਹਜਮਤ ਵਾਰਿਕ ਬਾਵਾ ਸਾਚਾ ਬਗਲਾ ਝਾੜੂ ਕਾਮਪ੍ਰੋਧ ਨਖੇ ਕੜੂ ਵਾਰਿਕ ਵਾਰਿਕ ਕਰੋ ਹਜਮਤ ਵਾਰਿਕ ਨਿਵਾੰਤ ਵਾਰੀ ਗਵਾਰੀ ਕਰ ਭਜਵਤ ਰਾਈ ਗ ਵਾਰੀ ਗਵਾਰੀ ਕਰ